ਕੇਵਲ ਬ੍ਰੈਡ ਬਰੂਡ ਲਈ ਜਾਂਦਾ। ਇਹ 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 ਕਿਹੜੀ ਅਰਬੀ ਆ ਇਹ?
ਬੰਗਾਲੀ ਅਰਬੀ ਹੈ ਜੀ, ਬੰਗਾਲੀ ਅਰਬੀ ਹੈ ਜੀ ਇਹ।
ਬੰਗਾਲੀ ਅਰਬੀ। ਇਹਦਾ ਕੀ ਰੇਟ ਆ ਬਾਈ? ਬੋਲਾ ਬਾਈ,
ਹਾਂਜੀ, ਅੱਜ ਤਾਂ ਇਹ ਬੁਰਾ ਹਾਲ ਹੈ ਜੀ, ਦੋ ਰੁਪਏ ਗੁੱਟੀ ਵਿਕੀ ਹੈ ਜੀ।
ਧਨੀਏ ਦੀ ਗੁੱਟੀ ਕਿੰਨੇ ਚੱਲੀ ਬਾਈ ਅੱਜ? ਹਾਂ, ਦੋ ਪਚਵੰਜਾ ਤੋਂ ਸੱਠ ਰੁਪਈਏ।
ਹਾਂਜੀ।
ਮਹਿੰਗਾ ਆਉਂਗਾ ਇਹ।
ਹਾਂਜੀ।
ਸਾਲ ਬਾਅਦ ਬੈਟਰੀ ਚੇਂਜ। ਕਿੰਨੇ ਦੀਆਂ ਹੈ?
ਚਾਲੀ ਹਜ਼ਾਰ, ਚਾਲੀ ਹਜ਼ਾਰ ਦੇ ਚਾਰ।
ਭੈਣ ਦੀ ਯਾਰ, ਚਾਲੀ ਹਜ਼ਾਰ ਹੈ ਬਾਈ। ਜਦੋਂ ਇਹਦੀ ਹੁੱਕ ਖੋਲਦੀ ਤੇ ਫਿਰ ਇਹਦਾ ਕੀ ਕਰਦੇ ਆ ਮੁੜ ਕੇ ਇਹਦਾ? ਇਹ ਇਹਦਾ ਜਾਂਦੇ ਬ੍ਰੈਡ ਖਾਣੇ ਆ। ਕਿਵੇਂ ਆ?
ਆਪਣੇ ਹੋ ਗਏ ਸੀ ਨਾ।
ਹੋਰ ਬਾਈ
ਵਧੀਆ ਜੀ, ਵਧੀਆ।
ਕੀ ਹਾਲ ਚਾਲ ਆ ਤੇਰਾ? ਬ੍ਰੈਡ ਖਵਾਈਏ ਤੈਨੂੰ?
ਨਾ ਬਸ ਜੀ, ਚਾਹ ਪੀਣੀ ਦੱਸੋ।
ਵਾਹ ਇਹਦਾ ਉਹ ਵੇਖ, ਕੇਵਲ ਮੈਨੂੰ ਲਈ ਜਾਂਦਾ, ਕਹਿੰਦਾ ਬ੍ਰੈਡ ਖਾ ਕੇ ਆਉਣੇ ਆ ਯਾਰ। ਮੈਂ ਕਿਹਾ ਚੱਲ ਭਰਾਵਾ ਖਾ ਲੈਨੇ ਜੇ ਬੜਾ ਆਨੰਦ। ਵੈਸੇ ਮੇਰੀਆਂ ਤਲੀਆਂ ਫਲੀਆਂ ਚੀਜ਼ਾਂ ਬੰਦ ਆ। ਹੈਂ ਮੇਰੇ ਇੱਕ ਦਿਨ ਨਾਲ ਕੁਛ ਨਹੀਂ ਹੁੰਦਾ ਹੁੰਦਾ। ਚੱਲ ਯਾਰ, ਕੇਵਲ ਕਹਿੰਦਾ ਯਾਰ ਤੂੰ ਅੱਜ ਖਾ ਬ੍ਰੈਡ ਬਸ, ਜਿਹੜਾ ਕੋ ਮਰਜ਼ੀ ਹੋ ਜੇ, ਕਹਿੰਦਾ ਬ੍ਰੈਡ ਤੂੰ ਖਾਣਾ ਹੀ ਖਾਣੇ ਆ।
ਉਹ ਕਿੰਨੂ ਯਾਰ ਆ ਫੈਸਲਾ ਲੈਣ ਦੇ ਵਿੱਚ ਉਹਦੇ ਚ।
ਮਾਹੌਲ ਸ਼ੌਲ ਵੇਖੋ ਬਈ ਮੰਡੀ ਦਾ। ਤੇਰੀ ਨੂੰ ਦੇਖ ਲੈ, ਕੱਲਾ ਚੈੱਕ ਹੀ ਕਰਦੇ ਫੇਰ। ਆਹ ਬਾਈਆਂ ਤੋਂ ਬ੍ਰੈਡ ਖਾਣ ਲੱਗੇ ਆ ਜੀ ਮੈਂ ਤੇ ਕੇਵਲ। ਇਹ ਆਂਦਾ ਯਾਰ ਬ੍ਰੈਡ ਬਾਈ ਬਾਹਲੇ ਸਿਰਾ ਬਣਾਉਂਦਾ, ਕਹਿੰਦਾ ਮਸ਼ਹੂਰ ਆ, ਕਹਿੰਦਾ ਬਾਈ ਬ੍ਰੈਡਾਂ ਵਾਲਾ। ਬ੍ਰੈਡ ਬਾਈ ਵਧੀਆ ਪੂਰੇ ਘੈਂਟ। ਕਿਆ ਬਾਤ। ਸਵੇਰੇ ਸਵੇਰੇ ਕੇਵਲਾਂ ਦਾ ਯਾਰ ਮੈਂ ਅੱਜ ਬ੍ਰੈਡ ਕਹਿੰਦਾ ਖਾਣੇ ਹੀ ਖਾਣੇ ਆ, ਕੁਛ ਮਰਜ਼ੀ ਹੋ ਜੇ ਕਹਿੰਦਾ। ਯਾਰ ਮੰਡੀ ਬਹੁਤ ਸੋਹਣੀ ਲੱਗਦੀ ਵੀਡੀਓ 'ਚ ਨਾ। ਵੇਖੀ ਤੂੰ ਬਾਹਰ ਵੇਖ ਲੈ, ਵੀਡੀਓ 'ਚ ਵੇਖ। ਕੇਵਲ ਬ੍ਰੈਡ ਬਰੂਡ ਲਈ ਜਾਂਦਾ। ਇਹ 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 ਖੁਸ਼ੀ ਹੋਈ ਜਾਂਦਾ ਅੱਜ ਤਾਂ, ਖੁਸ਼ੀ ਹੋਈ ਜਾਂਦਾ ਕੇਵਲ ਖੁਸ਼ੀ। ਬ੍ਰੈਡ ਹੀ ਬਹੁਤ ਸੋਹਣਾ ਲੱਗਦਾ ਵੀਡੀਓ 'ਚ। ਦੇਖੀ
ਹਾਂ,
ਇੱਧਰਲਾ ਫੋਟੋ ਖਿੱਚਦੇ ਕੇਵਲਾ। ਕੀ ਰੇਟ ਲਾਈ ਜਾਂਦਾ ਕੇਵਲਾ ਤੈਨੂੰ ਗੰਢੇ ਬਾਈ?
ਸੱਠ ਰੁਪਏ ਆ, ਦੂਜਾ ਤੀਹ ਰੁਪਏ।
ਗੰਡੇ ਬਾਈ ਤੀਹ ਰੁਪਏ ਕਿਲੋ,
ਤੀਹ ਰੁਪਈਏ ਕਿਲੋ, ਡੇਢ ਸੌ ਦੇ ਹੈਗੇ ਪੰਜ ਕਿਲੋ। ਕੇਵਲ ਨੂੰ ਹਿਸਾਬ ਨਾਲ ਲਾ ਲਿਆ ਕਰ ਰੇਟ।
ਸ਼ਾਮ ਨਾਲ ਉਹ ਪਿਆ ਇੱਕ ਸੌ ਵੀਹ ਰੁਪਏ ਸੇਰੀ,
ਤੇ ਉਹ ਪਰਲੇ ਕਿਵੇਂ ਆ ਗੂੜੇ ਜੇ?
ਵੀਹ ਰੁਪਏ ਕਿਲੋ।
ਇਹ ਚੌਵੀ ਰੁਪਈਏ ਕਿਲੋ ਹੈ ਬਾਈ। ਠੀਕ ਆ, ਸਹੀ ਆ ਫਿਰ ਤੇਰਾ ਰੇਟ। ਪਾ ਨਾ ਮਾਰੇ ਕੋਈ ਹੁੱਜ ਉਹਦੇ ਚ।
ਗਾਜਰਾਂ ਹੁਣ ਤਾਂ ਠੰਡ ਵਾਲੀ ਸਬਜ਼ੀ ਬਸ ਜਾਣ ਵਾਲੀ ਆ, ਥੋੜਾ ਚਿਰ ਹੀ ਜਾਂਦਾ ਹੁਣ। ਅੰਦਰੋਂ ਪਤਾ ਕਰਕੇ ਆਉਂਦਾ ਮੈਂ ਰੇਟ ਰੂਟ ਚ। ਚੱਲਿਆ ਹੁਣ ਤਾਂ ਕੇਵਲ
ਉਹ ਖੜੀ ਛੋੜ ਗਈ, ਮੈਂ ਤਾਂ ਕਿਤੇ ਪਈ।
ਆਹ ਪੰਦਰਾਂ ਰੁਪਈਏ ਦਿੰਦੇ ਆ ਉਹ, ਉਹ ਘੱਟ ਵੀ ਦੇ ਦੇਣਗੇ ਆਪਾਂ ਨੂੰ ਜੇ ਲੈਣਾ ਤਾਂ। ਵੇਖ ਲਾ
ਲੈ ਕੇ ਕੱਲ ਯਾਰ ਮੈਂ ਦੋ ਕਿਲੋ।
ਦੋ ਕਿੱਲੋ ਚੱਲਿਆ ਹੁਣ। ਠੀਕ ਆ ਫਿਰ ਕੇਵਲਾ, ਮਿਲਦੇ ਆ, ਮੈਂ ਅੰਦਰ ਜਾਵਾਂ ਫਿਰ ਯਾਰ। ਵੀ ਚਲੋ ਕਰਾਂ। ਕਿੰਨੂ ਕਿੰਨੂ ਹੋ ਗਈ ਮਿੱਤਰੋ, ਕਿੰਨੂਆਂ ਕਿੰਨੂ ਦੁਨੀਆ ਹੋਈ ਪਈ ਆ। ਕਿੰਨੂ ਕਿੰਨੂ ਕਿੰਨੂ। ਬਾਈ ਕਿੰਨੂ ਦਾ ਕੀ ਰੇਟ ਚੱਲੀ ਜਾਂਦਾ ਅੱਜ ਜੀ? ਵੀਹ ਰੁਪਈਏ। ਤੇ ਸਾਰਾ ਕਿੰਨੇ ਦਾ? ਚਾਰ ਸੌ ਦਾ। ਤੇ ਜਾਣੀ ਇਹਦੇ ਚ ਕਿੰਨੇ ਕਿਲੋ ਹੋ ਗਏ? ਵੀਹ ਕਿਲੋ। ਠੀਕ ਆ ਬਾਈ, ਠੀਕ ਆ। ਇਹ ਅੱਜ ਦਾ ਰੇਟ ਮਿੱਤਰੋ ਕੋਟਕਪੂਰਾ ਦੀ ਮੰਡੀ ਦਾ। ਕਿੰਨੂ ਵਿਕੀ ਜਾਂਦਾ ਵੀਹ ਰੁਪਈਏ, ਕਿੰਨੂ ਵਿਕੀ ਜਾਂਦਾ ਇਹ ਵੀਹ ਰੁਪਈਏ। ਤੇ ਕਿੰਨੇ ਦੀ ਗੁੱਟੀ ਬਾਈ ਧਨੀਏ ਦੀ?
ਇਹ ਵੀਰ ਪੰਜ ਰੁਪਏ ਦੀ ਗੁੱਟੀ ਹੈ।
ਪੰਜ ਰੁਪਈਏ ਦੀ ਗੁੱਟੀ। ਇਹ ਇੱਕ ਵੀ ਮਿਲ ਜੂਗੀ ਪੰਜਾਂ ਦੀ ਕਿ ਜੇ ਕਹਿੰਦੇ ਜ਼ਿਆਦੇ ਲੈਣੀਆਂ ਉਹਨਾਂ ਵਾਸਤੇ ਆ?
ਨਹੀਂ, ਇੱਕ ਲੈ ਕੇ ਜਾਣੀ ਇੱਕ ਲੈ ਜਾਓ, ਵੱਧ ਲੈ ਕੇ ਜਾਣੀ ਤਾਂ ਵੱਧ ਲੈ।
ਠੀਕ ਆ, ਵੱਧ ਲੈ ਜਾਓ, ਵੱਧ ਲੈ ਜਾਓ। ਪੰਜ ਰੁਪਈਏ ਦੀ ਗੁੱਟੀ ਬਾਈ ਧਨੀਏ ਦੀ ਕੋਟਕਪੂਰਾ ਮੰਡੀ ਦੇ ਵਿੱਚ। ਅੱਜ ਤਰੀਕ ਹੋ ਗਈ ਬਾਈ ਸਤਾਰਾਂ ਤਰੀਕ ਹੋ ਗਈ ਨਾ, ਸਤਾਰਾਂ ਤਰੀਕ। ਠੀਕ ਆ ਬਾਈ, ਸਤਾਰਾਂ ਮਾਰਚ ਕਹਿੰਦੇ ਦੋ ਹਜ਼ਾਰ ਚੌਵੀ। ਤੇ ਮਟਰ ਦਾ ਰੇਟ ਕਰੀਏ ਪਤਾ ਬਾਈ। ਬਾਈ ਕੀ ਹਾਲ ਚਾਲ ਆ? ਮਟਰ ਦਾ ਕੀ ਰੇਟ ਕਰਤਾ ਅੱਜ? ਕਿੰਨਾ? ਤੀਹ ਰੁਪਈਏ। ਅੱਜ ਚੱਲਿਆ ਬਾਈ ਅਠਾਈ ਤੋਂ ਤੀਹ ਰੁਪਈਏ ਮਟਰ। ਕੀ ਹਾਲ ਚਾਲ ਆ ਬਾਈ? ਅੱਜ ਦੇ ਰੇਟ ਤੁਹਾਨੂੰ ਸ਼ੇਅਰ ਕਰ ਦਈਏ। ਮਟਰ ਚੱਲਿਆ ਅਠਾਈ ਤੀਹ ਰੁਪਈਏ, ਧਨੀਆ ਦੀ ਗੁੱਟੀ ਪੰਜ ਰੁਪਈਏ ਹੈ। ਅੰਦਰਲੀ ਮੰਡੀ ਦੇ ਵਿੱਚ ਰੇਟ ਆ ਗਿਆ ਦੇਸੀ ਟਮਾਟਰ। ਆ ਦੇਸੀ ਨਹੀਂ ਯਾਰ, ਆ ਦੂਜਾ ਹੈ, ਫਰਕ ਨਹੀਂ ਦੇਸੀ ਨਹੀਂ ਆਹ ਲੱਗਦਾ ਜਮਾ ਦੇਸੀ ਵਰਗਾ ਯਾਰ। ਇਹ ਬੀਜ ਬਹੁਤ ਆ ਗਏ ਨਾ। ਇਹਦਾ ਕਿੰਨਾ ਰੇਟ ਚੱਲਿਆ ਬਾਈ ਅੱਜ?
ਇਹ ਅਠਾਰਾਂ ਤੋਂ ਵੀਹ ਰੁਪਏ।
ਟਮਾਟਰ ਚੱਲਿਆ ਬਾਈ ਅੱਜ ਅਠਾਰਾਂ ਤੋਂ ਵੀਹ ਰੁਪਈਏ, ਅਠਾਰਾਂ ਤੋਂ ਵੀਹ ਰੁਪਈਏ ਟਮਾਟਰ ਚੱਲਿਆ। ਤੇ ਭਿੰਡੀ ਕਿੰਨੀ ਚੱਲੀ ਬਾਈ ਅੱਜ?
ਭਿੰਡੀ ਪੰਜਾਹ ਤੋਂ ਸੱਠ।
ਪੰਜਾਹ ਤੋਂ ਚੱਲੀ ਹੈ ਸੱਠ ਰੁਪਈਏ। ਔਲਾ ਬਾਈ ਵੀਹ ਤੋਂ ਲੈ ਕੇ ਪੱਚੀ। ਜਿਵੇਂ ਆਹ ਕੁਆਲਿਟੀ ਬਾਈ ਇਹ ਕਿੰਨਾ ਚੱਲਿਆ?
ਵੀਹ ਤੋਂ ਪੱਚੀ ਆਪਣੇ।
ਧਨੀਏ ਦੀ ਗੁੱਟੀ ਕਿੰਨੇ ਚੱਲੀ ਬਾਈ ਅੱਜ?
ਅੱਜ ਤਾਂ ਇਹ ਬੁਰਾ ਹਾਲ ਹੈ ਜੀ, ਦੋ ਰੁਪਏ ਗੁੱਟੀ ਵਿਕੀ ਹੈ ਜੀ।
ਹਾਂ ਦੋ ਜ਼ਿਆਦੇ ਨਹੀਂ ਯਾਰ, ਜ਼ਿਆਦੇ ਦੱਸੀ ਜਾਂਦਾ ਦੋ।
ਹਾਂਜੀ। ਨਾ ਨਾ ਜੀ, ਦੋ ਰੁਪਏ ਗੁੱਟੀ ਵਿਕੀ ਜੀ।
ਸਹੀ ਦੱਸ, ਸਹੀ ਰੇਟ।
ਜਮੀ ਸਹੀ ਹੈ ਜੀ।
ਹਾਂ ਹਾਂ, ਕਮਾਲ ਹੋ ਗਈ।
ਹਾਂਜੀ।
ਤੇ ਔਲੇ ਦੀ? ਔਲੇ
ਔਲਾ ਪੱਚੀ ਰੁਪਏ ਵਿਕਿਆ ਤੜਕੇ, ਤੀਹ ਵਿਕਿਆ ਜੀ, ਹੁਣ ਪੱਚੀ ਵਿਕਿਆ ਜੀ।
ਤੀਹ ਤੋਂ ਲੈ ਕੇ ਪੱਚੀ ਰੁਪਈਏ। ਤੇ ਉਹ ਬਾਈ ਸ਼ੱਕਰ ਆਹ ਦੂਜੀ ਚੁਕੰਦਰ ਹੈ ਇਹ ਦਸ ਰੁਪਈਏ ਕਿਲੋ ਵਿਕਿਆ।
ਚੁਕੰਦਰ ਦਸ ਰੁਪਏ ਕਿਲੋ ਜੀ। ਦਸ ਰੁਪਏ ਕਿਲੋ ਵਿਕਿਆ ਜੀ।
ਉਹ ਵੈਸੇ ਰੇ ਆਪਾਂ ਨੂੰ ਮਹਿੰਗਾ ਮਿਲਦਾ। ਇਹ ਇਕੱਠਾ ਵੀ ਤੁਸੀਂ ਦੇ ਦਿੰਦੇ ਜਾਂ ਕਿਵੇਂ?
ਨਾ ਨਾ, ਇਕੱਠੇ ਹੀ ਦਿੰਦੇ ਜੀ।
ਇਕੱਠਾ ਹੀ ਦਿੰਦੇ ਆ ਤੁਸੀਂ ਜਾਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਹਿਸਾਬ ਕਿਤਾਬ ਆ। ਤੇ ਆਹ ਬਾਈ ਇਹਦਾ ਕੀ ਰੇਟ ਚੱਲਿਆ ਅੱਜ?
ਬੈਂਗਣ ਪੱਚੀ ਰੁਪਏ ਵਿਕਿਆ ਜੀ।
ਬੈਂਗਣ ਚੱਲਿਆ ਅੱਜ ਪੱਚੀ ਰੁਪਈਏ।
ਹਾਂਜੀ।
ਹੋਰ ਤਾਂ ਨਹੀਂ ਰਹਿ ਗਿਆ ਕੋਈ ਆਪਣੇ ਕੋਲ?
ਨਾ ਨਾ, ਬਸ ਆਹੀ।
ਵਰਾਇਟੀਆਂ ਸਾਰੀਆਂ ਹੋ ਗਈਆਂ।
ਹਾਂਜੀ ਹਾਂਜੀ।
ਤੇ ਉਹ ਬੰਦ ਗੋਭੀ?
ਬੰਦ ਗੋਭੀ ਵਿਕੀ ਬਾਰਾਂ ਰੁਪਏ ਜੀ।
ਬੰਦ ਗੋਭੀ ਵਿਕੀ ਬਾਈ ਅੱਜ ਬਾਰਾਂ ਰੁਪਈਏ।
ਹਾਂਜੀ।
ਠੀਕ ਹੈ। ਤੇ ਆ ਬਾਈ
ਆ ਬੈਂਗਣੀ ਵਿਕੀ ਪੱਚੀ ਰੁਪਏ ਕਿਲੋ ਜੀ।
ਬੈਂਗਣੀ ਵਿਕੀ ਪੱਚੀ ਰੁਪਈਏ ਤੇ ਖੀਰਾ?
ਪੱਚੀ। ਖੀਰਾ ਵਿਕਿਆ ਪੈਂਤੀ ਰੁਪਏ ਜੀ।
ਖੀਰਾ ਵਿਕਿਆ ਬਾਈ ਪੈਂਤੀ ਰੁਪਈਏ, ਠੀਕ ਹੈ। ਤੇ ਲਸਣ ਬਾਈ?
ਲਸਣ ਵਿਕਿਆ ਸੌ ਰੁਪਏ ਕਿਲੋ ਜੀ।
ਲਸਣ ਵਿਕਿਆ ਅੱਜ ਸੌ ਰੁਪਈਏ ਕਿਲੋ। ਇਹ ਜਾਨੀ ਮਾੜੇ ਮੋਟੇ ਰੇਟ ਉੱਤੇ ਥੱਲੇ ਹੋਣਗੇ ਹਨਾ।
ਹਾਂਜੀ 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 ਹਾਂਜੀ।
ਤੇ ਕੀ ਰੇਟ ਚੱਲਿਆ ਬਾਈ ਅੱਜ?
ਤਰਾ ਪੈਂਤੀ ਰੁਪਏ,
ਤਰਾਂ ਸੱਚ ਤੋਰੀ ਨਿਕਲੇ ਤਰਾਂ ਪੈਂਤੀ ਰੁਪਈਏ। ਤੇ ਖੀਰੇ ਬਾਈ?
ਚਾਲੀ ਰੁਪਏ।
ਖੀਰੇ ਚੱਲੇ ਚਾਲੀ ਰੁਪਈਏ।
ਉਹ ਪੈਂਤੀ ਰੁਪਏ, ਚਾਲੀ ਰੁਪਏ।
ਸਟ੍ਰਾਬੇਰੀ ਬਾਈ?
ਸਬਜ਼ੀ ਦੋ ਸੌ ਵੀਹ ਰੁਪਏ ਟਰੇ।
ਇਹ ਚੱਲੀ ਆ ਬਾਈ ਦੋ ਸੌ ਵੀਹ ਰੁਪਈਏ ਟਰੇ। ਇਹਦੇ ਦੱਸ ਦਈਏ ਵੀ ਅੱਠ ਹੁੰਦੇ ਆ ਜਗਾੜ ਜੇ ਹਨਾ। ਤੇ ਵਾਲਾ ਬਾਈ ਹੋਰ ਛੋਲ ਗਿਆ ਬਾਈ, ਕਿੰਨਾ ਚੱਲਿਆ ਅੱਜ?
ਛੋਲੀਆ ਬਾਈ ਵਧੀਆ ਦਾ ਵਿਕਿਆ ਵੀਹ ਰੁਪਏ ਚੰਗਾ।
ਚੰਗਾ ਵਿਕਿਆ ਵੀਹ ਰੁਪਈਏ ਤੇ ਮਾੜਾ ਵਿਕਿਆ ਪੰਦਰਾਂ, ਤੇ ਬਾਕੀ ਵਿੱਚ ਸਤਾਰਾਂ ਅਠਾਰਾਂ ਉਹ ਚੱਲਦਾ ਰਹਿੰਦਾ ਹਨਾ ਕੋਈ ਹਿਸਾਬ ਕਿਤਾਬ।
ਤੇ ਮਾੜਾ ਵਿਕਿਆ ਪੰਦਰਾਂ।
ਕੱਲ ਵੀ ਵੀਰੋ ਇੰਨਾ ਹੀ ਸੀ ਰੇਟ, ਕੱਲ ਜਿੰਨਾ ਰੇਟ ਖੜਿਆ ਬਾਈ ਵੀਹ ਰੁਪਈਏ ਦੇ ਆਸ-ਪਾਸ ਛੋਲਿਆ ਚੱਲਿਆ ਬਾਈ। ਜਾਂਦੀ ਆ ਦੇਖੋ ਪੰਡਾ ਪੁੰਡਾ ਬਾਈਆਂ ਨੇ ਬੰਨ ਲਈਆਂ, ਇਹਨਾਂ ਨੇ ਚੱਕਣੀਆਂ, ਚਾਹ ਚ ਪੀ ਜਾਂਦੇ ਆ, ਕਹਿੰਦੇ ਗਰਮ ਹੋ ਗਏ। ਤੇ ਅੱਜ ਅੱਗੇ ਚੱਲੀਏ ਹੁਣ। ਲੈ ਬਈ ਮਿੱਤਰੋ ਪਹਾੜੀ ਮਿਰਚਾਂ, ਪਹਾੜੀ ਮਿਰਚਾਂ ਕੀ ਕਰਤੀਆਂ ਬਾਈ ਅੱਜ ਪਹਾੜੀ ਮਿਰਚਾਂ ਹੈ?
ਸੱਠ ਰੁਪਏ ਕਿਲੋ।
ਭੈਣ ਦੀ ਆ ਕੇ ਪਚਵੰਜਾ ਤੋਂ ਸੱਠ ਰੁਪਈਏ ਮਹਿੰਗੀਆਂ ਹੋਊਗੀਆਂ ਇਹ।
ਇੱਕੀ ਕਿਲੋ, ਇੱਕੀ ਕਿਲੋ।
ਤੇ ਮਟਰ ਬਾਈ ਕਿੰਨਾ ਚੱਲਿਆ ਅੱਜ?
ਮਟਰ ਵੀਹ ਤੋਂ ਲੈ ਕੇ ਤੀਹ ਦੇ ਵਿੱਚ ਵਿੱਚ ਵਿਕਿਆ ਜੀ।
ਮਟਰ ਵੀਹ ਤੋਂ ਲੈ ਕੇ ਤੀਹ ਰੁਪਈਆ ਚੱਲਿਆ। ਤੇ ਆਹ ਚੱਪਣ ਟਿੰਡੋ?
ਇਹ ਦਸ ਰੁਪਏ ਵਿਕੀ ਹੈ ਜੀ।
ਇਹ ਦਸ ਰੁਪਈਏ ਵੀ। ਇਹ ਬਾਈ ਤਾਜ਼ੀ ਹੈ ਕਿ ਕਿਵੇਂ? ਇਹ ਕੱਲ ਵਾਲੀ ਆ ਨਾ ਇਹ ਲੱਗਦਾ।
ਇਹ ਕੱਲ ਵਾਲੀ ਹੈ ਜੀ।
ਠੀਕ ਆ, ਬਾਈ ਨੇ ਸੱਚ ਦੱਸਿਆ ਬਿਲਕੁਲ।
ਤਾਜ਼ਾ ਤੀਹ ਰੁਪਏ ਵਿਕੀ ਹੈ ਜੀ।
ਤਾਜ਼ਾ ਤੀਹ ਰੁਪਈਏ ਤੇ ਜਿਹੜਾ ਬੇ ਆ ਉਹ ਦਸ ਰੁਪਈਏ ਨਾ। ਇਹ ਖੁੰਬਾਂ ਹੀ ਕਰਤੀਆਂ ਬਾਈ ਅੱਜ ਰੇਟ ਯਾਰ।
ਖੁੰਬਾ ਵੀਰੇ ਇੱਕ ਸੌ ਚਾਲੀ
ਆਹ ਡੱਬੀ ਕਿੰਨੇ ਦੀ ਹੈ?
ਹੈ ਜੀ। ਇਹ ਅਠਾਈ ਰੁਪਏ ਦੀ ਹਾਂ, ਤੀਹਾਂ ਦੀ ਡੱਬੀ।
ਡੱਬੀ ਕਿੰਨੇ ਦੀ? ਅਠਾਈ ਰੁਪਈਏ ਦੀ ਡੱਬੀ। ਤੇ ਆ ਪੇਟੀ ਸਾਰੀ ਕਿੰਨੇ ਦੀ ਦੱਸਿਆ?
ਇੱਕ ਸੌ ਚਾਲੀ ਰੁਪਏ ਕਿਲੋ, ਚੌਦਾਂ ਸੌ ਦਾ ਡੱਬਾ ਵੀਰੇ।
ਇੱਕ ਸੌ ਚਾਲੀ ਰੁਪਈਏ ਕਿਲੋ ਤੇ ਚੌਦਾਂ ਕਿਲੋ ਦਾ ਡੱਬਾ, ਦਸ ਕਿਲੋ ਦਾ ਡੱਬਾ, ਠੀਕ, ਚੌਦਾਂ ਸੌ ਦਾ।
ਦਸ ਕਿਲੋ
ਹਾਂ, ਉਹਦੇ ਕੋਲੇ ਆਈਟਮਾਂ ਵੱਖੋ ਵੱਖਰੀਆਂ ਹੀ ਲੱਗਦੀਆਂ। ਆਹ ਲਾਲ ਮਿਰਚ ਦਾ ਕੀ ਰੇਟ ਆ ਬਾਈ?
ਪੈਂਹਠ ਰੁਪਏ ਕਿਲੋ ਜੀ।
ਇਹ ਪੈਂਹਠ ਰੁਪਈਏ ਕਿਲੋ ਆ। ਤੇ ਆਹ ਬਾਈ ਨਿੰਬੂ?
ਇੱਕ ਸੌ ਵੀਹ ਰੁਪਏ ਕਿਲੋ।
ਇਹ ਵਿਕੇ ਅੱਜ ਇੱਕ ਸੌ ਵੀਹ। ਇਹ ਆ ਬਾਈ ਫਲੀਆਂ?
ਸੌ ਰੁਪਏ ਕਿਲੋ ਜੀ।
ਇਹ ਸੌ ਰੁਪਏ। ਇੱਕ ਮੈਂ ਕੀ ਵੇਖਿਆ ਕਰੇਲੇ ਸੱਚ?
ਕਰੇਲੇ ਸੱਠ ਰੁਪਏ ਕਿਲੋ।
ਕਰੇਲੇ ਵਿਕੇ ਆ ਬਾਈ ਸੱਠ ਰੁਪਈਏ ਕਿਲੋ। ਇਹ ਆਪਾਂ ਜਿਵੇਂ ਘੱਟ ਚਾਹੀਦੀ ਉਹ ਦਿਨ ਦੇ ਦਿੰਦੇ ਆ ਕਿ ਇਕੱਠਾ ਹੀ ਮਾਲ?
ਨਹੀਂ ਜੀ, ਲਿਫਾਫਾ ਬੰਦ ਬੰਦ ਮਿਲੂਗਾ।
ਬੰਦ ਲਫਾਫਾ ਹੀ ਮਿਲੂਗਾ ਬਾਈ ਕੋਲੋਂ ਤਾਂ ਬਾਈ। ਇਹ ਬੰਦ ਲਫਾਫੇ ਦਾ ਰੇਟ ਆ ਬਾਈ, ਇਕੱਠਾ ਹੀ ਲੈਣਾ ਪੈਣਾ ਬਾਈਆਂ ਦਾ ਤੁਹਾਨੂੰ ਸਾਰਾ ਸਮਾਨ ਸਮੂਨ। ਕੀ ਪੁੱਛਣਾ? ਇਹ ਸਮਾਨ ਮੈਨੂੰ ਤਾਂ ਪ੍ਰੋਗਰਾਮ ਲੱਗਦਾ ਬਾਈਆਂ ਦੇ। ਹੈਂ, ਪ੍ਰੋਗਰਾਮ ਆ ਬਾਈ? ਠੀਕ ਆ, ਵਧਾਈਆਂ ਫਿਰ ਤਾਂ ਬਹੁਤ ਬਹੁਤ ਬਾਈ। ਸਮਾਨ ਸਮੂਨ ਇੱਥੇ ਤਾਂ ਹੀ ਚੱਲਦਾ ਰਹਿੰਦਾ, ਪ੍ਰੋਗਰਾਮ ਵਾਲੇ ਹੀ ਆਉਂਦੇ ਆ ਬਾਈ ਇੱਧਰ। ਕਿਹੜੀ ਅਰਬੀ ਆ ਇਹ?
ਬੰਗਾਲੀ ਅਰਬੀ ਹੈ ਜੀ, ਬੰਗਾਲੀ ਅਰਬੀ ਹੈ ਜੀ ਇਹ।
ਬੰਗਾਲੀ ਅਰਬੀ। ਇਹਦਾ ਕੀ ਰੇਟ ਆ ਬਾਈ ਸਾਰੇ ਲਿਫਾਫੇ ਦਾ?
ਪਤਾ ਹੀ ਕੋਈ ਨਹੀਂ, ਸਾਰਾ ਸਾਰਾ ਦਾਨ ਚ ਆਇਆ।
ਹਾਂ,
ਭੰਡਾਰਾ ਲੱਗਣਾ ਸਾਰੇ ਸਮਾਨ।
ਅੱਛਾ, ਤੁਹਾਨੂੰ ਨਹੀਂ ਜਾਣੀ ਰੇਟ ਪਤਾ।
ਖਾਟੂ ਜੀ ਜਾਣਾ।
ਕਿੱਥੇ ਕਿੱਥੇ ਲੱਗਣਾ ਭੰਡਾਰਾ?
ਖਾਟੂ ਜੀ।
ਇਹ ਕਿੱਥੇ ਰਹਿ ਗਿਆ ਜਗ੍ਹਾ?
ਖਾਟੂ ਜੀ, ਰਾਜਸਥਾਨ।
ਖਾ ਅੱਛਾ, ਖਾਟੂ ਹੀ ਜਾਣਾ ਹੈ, ਰਾਜਸਥਾਨ।
ਖਾਟੂ ਜੀ, ਠੀਕ ਆ।
ਭੰਡਾਰੇ ਤੇ ਜਾਣਾ ਜੀ।
ਤੂੰ ਚੱਲਿਆ ਹੈ?
ਨਹੀਂ ਜੀ, ਆਪਾਂ ਨੇ ਕਿੱਥੇ ਇਹਨੇ ਕਰਮਾ ਸਮਾਨ।
ਨਹੀਂ, ਆ ਸਮਾਨ ਤਾਂ ਲੈ ਕੇ ਚੱਲਾਂਗੇ, ਤੇਰਾ ਨਹੀਂ?
ਹਾਂ, ਕਹਿੰਦੇ ਭੰਡਾਰੇ ਦਾ ਕੰਮ ਆ, ਵੱਡੇ ਕੈਂਟਰ 'ਚ ਗਾਂ।
ਉਹ ਤਾਂ ਵੱਡੇ ਕੈਂਟਰ ਚਲਾ ਜਾਊਗਾ ਨਾ ਅੱਗੇ।
ਪੰਜ ਦਿਨਾਂ ਦਾ ਭੰਡਾਰਾ, ਇਹ ਤਾਂ ਜਾਨੀ ਛੋਟਾ ਕੈਂਟਰ ਵੱਡੇ ਚ ਲੈ ਕੇ ਚੱਲਿਆ ਕਿਰਾਂ।
ਤੇ ਹੁਣ ਇੱਕ ਮਿੰਟ ਇਹਨੂੰ ਬੰਦ ਕਰੀ, ਮੇਰੀ ਗੱਲ ਸੁਣ।
ਕੰਮ ਤਗੜਾ ਹੀ ਆ ਫਿਰ। ਹਾਂ ਹਾਂ, ਸਮਾਨ ਬਈ ਵਾਹ ਵਾਹ ਜਾਨੀ ਕਾਫੀ ਆ, ਵੇਖੋ ਤੁਸੀਂ ਸਾਹਮਣੇ ਹੈ। ਅੰਗੂਰ ਬਾਈ, ਅੰਗੂਰ ਕਿੰਨੇ ਰੁਪਈਏ ਲਾਏਗਾ ਯਾਰ? ਕਿੰਨੇ ਕਿਲੋ ਇਹਦੇ ਚ? ਸੱਤਰ ਰੁਪਈਏ ਕਿਲੋ ਲਾ ਦੇਗਾ ਜਾਨੀ ਅੰਗੂਰ ਹੈ। ਠੀਕ ਆ ਬਾਈ, ਸੱਤ ਸੌ ਰੁਪਈਏ ਦੀ ਪੇਟੀ ਤੇ ਦਸ ਕਿਲੋ ਵਿੱਚ ਹੈਗੇ ਅੰਗੂਰ। ਕੀ ਕਰਦਾ ਅੱਜ ਅਦਰਕ ਦਾ ਰੇਟ ਬਾਈ? ਡੇਢ ਸੌ ਨੂੰ। ਤੇ ਲਸਣ? ਦੋਵੇਂ ਇੱਕੋ ਹੀ ਰੇਟ। ਧਨੀਏ ਦੀ ਗੁੱਟੀ ਕਿੰਨੇ ਦੀ ਆਈ? ਦਸ ਰੁਪਈਏ ਦੀ। ਠੀਕ ਆ, ਉਹ ਵੀ ਦਸ ਦੀ ਹੈ ਨਾ, ਆ ਵੀ ਦਸ ਰੁਪਈਏ ਦੀ। ਬਸ ਸਹੀ ਆ। ਆ ਕਿੰਨੇ ਦਾ ਲਿਆ ਬਾਈ ਯਾਰ?
ਇਹ ਵੀਰੇ ਸਵਾ ਦੋ ਲੱਖ ਦਾ ਪੈ ਜਾਣਾ ਕਿਸ਼ਤਾਂ ਤੇ।
ਇਹ ਮੈਂ ਤਾਂ ਨਾ ਤੂੰ ਨਵਾਂ ਲਿਆ ਯਾਰ,
ਨਵਾਂ ਹੀ ਲਿਆ ਜੀ।
ਹਲੇ ਪੰਨੇ ਵੀ ਨਹੀਂ ਲੱਥੇ ਹਨਾ।
ਹਾਂਜੀ,
ਤੇ ਇਹ ਕਾਹਦੇ ਕੰਮ ਵਰਤਦਾ ਹੁਣ? ਸਵਾਰੀਆਂ ਤੁਹਾਨੂੰ
ਸਵਾਰੀਆਂ ਢੋ ਲੈਂਦੇ ਆ, ਸਬਜ਼ੀ ਸੁਬਜ਼ੀ ਲੱਗ ਜਾਂਦੇ ਆ।
ਦੋ ਲੱਖ ਕਿਸ਼ਤਾਂ ਤੇ ਲਿਆਊਗਾ।
ਸਵਾ ਦੋ ਲੱਖ ਦਾ, ਹਾਂਜੀ।
ਕਿਸ਼ਤ ਕਿੰਨੀ ਬਣਦੀ ਉਹਨਾਂ ਨੇ?
ਨੌ ਹਜ਼ਾਰ ਹੈ।
ਨੌ ਹਜ਼ਾਰ ਰੁਪਈਆ ਮਹੀਨੇ ਦੀ ਨਿਕਲ ਜਾਂਦੀ ਹੈ।
ਕੱਢਣੀ ਪੈਂਦੀ ਜੀ, ਭਾਵੇਂ ਕੋਲੋਂ ਕੱਢੀ, ਤਿੰਨ ਸੌ ਰੁਪਏ ਡੇਲੀ ਦਾ ਹੋ ਜਾਣਾ।
ਤੇ ਇਹਦੀ ਗਾਰੰਟੀ ਦਿੱਤੀ ਉਹਨਾਂ ਨੇ ਵੀ ਬੈਟਰੀ ਦੀ ਵੀ?
ਸਾਲ ਦੀ ਦਿੱਤੀ ਜੀ।
ਇੱਕ ਸਾਲ ਦੀ ਗਾਰੰਟੀ ਦਿੱਤੀ ਹੈ ਬੈਟਰੀ ਦੀ। ਚੀਜ਼ ਵਧੀਆ ਹੈ ਨਾ, ਪਰ ਐ ਵੀ ਜਦੋਂ ਨੂੰ ਤੂੰ ਕਿਸ਼ਤ ਵੀ ਮਤਲਬ ਨੌ ਹਜ਼ਾਰ ਰੁਪਈਆ ਕਿਸ਼ਤ ਭਰਨੀ ਹੈ, ਜੋ ਸਾਲ ਦੀਆਂ ਕਿਸ਼ਤਾਂ ਮਸਾਂ ਲੈਣੀਆਂ।
ਹਾਂਜੀ ਹਾਂਜੀ, ਮਸਾਂ ਹੀ ਲੈਣੀ ਹੈ।
ਸਾਲ ਚੱਲੂਗੀ ਕਿਸ਼ਤ?
ਦੋ ਸਾਲ
ਦੋ ਸਾਲ। ਫਿਰ ਇਹ ਨਾ ਹੋਵੇ ਉਸ ਤੋਂ ਬਾਅਦ ਬੈਟਰੀ ਦੇ ਪੈਸੇ ਲੱਗਣ ਕਿ ਨਹੀਂ ਲੱਗਦੇ?
ਉਹ ਤਾਂ ਲੱਗਣੇ ਹੀ ਸਾਲ ਬਾਅਦ ਚੇਂਜ ਕਰਨੀ ਪੈਣੀ ਸਾਲ।
ਸਾਲ ਬਾਅਦ ਬੈਟਰੀ ਚੇਂਜ ਕਿੰਨੇ ਦੀਆਂ ਹੈ?
ਚਾਲੀ ਹਜ਼ਾਰ, ਚਾਲੀ ਹਜ਼ਾਰ ਦੇ ਚਾਰ
ਭੈਣ ਦੀ ਆ ਕੇ ਚਾਲੀ ਹਜ਼ਾਰ ਖਰਚਾ ਹੀ ਬਹੁਤ ਇਹਦਾ ਤਾਂ ਯਾਰ ਹਨਾ।
ਖਰਚਾ ਹੀ ਹੈ ਜੀ ਯਾਰ। ਤੇਰਾ ਵਾਲੇ ਨਾਲੋਂ ਜ਼ਿਆਦਾ ਖਰਚਾ ਹੈ।
ਤੇ ਮੈਂ ਤੂੰ ਤੇਲ ਵਾਲੀ ਲੈਣੀ ਸੀ,
ਬਸ ਫਸ ਗਏ,
ਫਸਿਆ ਹੁਣ ਤੂੰ ਜਾਨੀ, ਬਾਅਦ ਚ ਪਤਾ ਲੱਗਦਾ ਨਾ।
ਫਸ ਗਏ।
ਚਲੋ ਕਿ ਰੱਬ ਕਿਰਪਾ ਕਰੂਗਾ ਆਪੇ, ਕੀ ਪਤਾ ਕੰਮ ਸਾਲਾ ਦੂਣਾ ਤੀਣਾ ਚੱਲ ਪਏ, ਮੁੜ ਕੇ ਮਹਿਸੂਸ ਹੀ ਨਾ ਹੋਵੇ ਹਨਾ।
ਹਾਂਜੀ ਹਾਂਜੀ
ਚੱਲ ਹੋਰ ਠੀਕ ਆ ਬਾਈ।
ਹਾਂਜੀ ਹਾਂਜੀ।
ਅੱਛਾ, ਆ ਵੀ ਜੁਗਾੜ ਠੀਕ ਆ ਤੇਰਾ ਹਨਾ, ਦੋਵੇਂ ਕੰਮ ਹੀ ਲੈ ਲੈਂਦੇ, ਨਾਲੇ ਰੇਹੜੀ ਦਾ ਨਾਲੇ ਨਾਲੇ ਰਿਕਸ਼ੇ ਦਾ। ਇਹਦੀ ਵੀਡੀਓ ਬਣਾ ਕੇ ਖੜਦਾ। ਆਹ ਯਾਰ ਜੁਗਾੜ ਬੜਾ ਘੈਂਟ ਆ ਯਾਰ।
ਹਾਂ ਬਾਈ, ਜਦੋਂ ਇਹਦੀ ਹੁੱਕ ਖੋਲਦੀ ਤੇ ਫਿਰ ਇਹਦਾ ਕੀ ਕਰਦੇ ਮੁੜ ਕੇ ਇਹਦਾ? ਇਹ ਇਹਦਾ
ਇਹ ਉੱਪਰ ਹੋ ਜਾਂਦਾ।
ਉੱਪਰ ਕਹਿ ਦੇਣਾ ਟੰਗਿਆ ਜਾਂਦਾ
ਉੱਤੇ ਤਾਂ ਹੋ ਜਾਊਗਾ।
ਹਾਂ, ਇਹਦੇ ਨਾਲ ਬੰਨ ਦਿੰਦੇ ਆ ਇਹ। ਕਿਆ ਬਾਤ, ਇਹ ਵੀ ਸਕੀਮ ਘੈਂਟ ਆ, ਦੋ ਕੰਮ ਆ। ਕਹਿੰਦੇ ਜਗਾੜੀ ਹੁੰਦਾ ਨਾ ਕੰਮ, ਜਦੋਂ ਫਿਰ ਜਗਾੜ ਲਾ ਹੀ ਲੈਂਦੇ ਅਗਲੇ ਬਾਈ, ਕਿ ਨਹੀਂ? ਆ ਬਾਈ ਆਪਾਂ ਕਹਿ ਦਿੰਦੇ ਯਾਰ ਦਸ ਰੁਪਈਏ ਘੱਟ ਲਾ ਲਾ, ਵੀਹ ਰੁਪਈਏ ਘੱਟ ਲਾ ਲਾ, ਐ ਮਿਹਨਤ ਕਰਦੇ ਆ ਵਿਚਾਰੇ ਮੁੜ ਕੇ ਧੁੱਪੇ ਇਹ।
ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ, ਹੋਰ ਸਿਹਤਾਂ ਠੀਕ ਆ?
ਠੀਕ ਹੈ ਵੀਰੇ।
ਇਹ ਕੀ ਕਰੀ ਜਾਂਦੇ ਆ ਬਾਈ?
ਹਾਂ, ਠੀਕ ਹੈ। ਹੈਂ, ਮਟਰ ਸੁਕਾ ਕੇ ਰਹਿ ਪਾਉਣੇ ਆ ਵੀਰੇ।
ਕੀ ਕਰੀ ਜਾਂਦੇ ਆ? ਮਿਹਨਤ ਆ ਨਾ।
ਮਿਹਨਤ ਕਰਨੀ ਮੈਂ।
ਮਟਰ ਜਿਹੜੇ ਗਲੇ ਸੜੇ ਆ ਉਹ ਅੱਡ ਕੱਢ ਕੇ ਛਾਂਟ ਕੇ ਚੰਗੇ ਚੰਗੇ ਅੱਡ ਪਾਉਣੇ ਆ,
ਹਾਂ, ਛਾਂਟ ਕੇ। ਹਾਂ, ਚੰਗੇ ਚੰਗੇ ਅੱਡ ਪਾਉਣੇ ਵੀਰੇ, ਫੇਰ ਵਿਕਦੇ ਆ।
ਫੇਰ ਵਿਕਦੇ ਆ। ਐਂ ਤਾਂ ਅਗਲਾ ਜੇ ਦੋ ਚਾਰ ਮਟਰ ਇਹ ਵੇਲੇ ਮੈਂ ਨਹੀਂ ਲੈਣਾ, ਚੱਲ ਗਾ ਬਾਈ,
ਹਾਂ, ਚੱਲ ਬਈ, ਹੈ ਨਹੀਂ, ਖਰਾਬ ਆ ਬਈ।
ਕਿ ਨਹੀਂ? ਇਹ ਹੁੰਦੀ ਹੈ ਮਿਹਨਤ।
ਸਹੀ ਗੱਲ ਹੈ।
ਫੇਰ ਕਹਿ ਦਿੰਦੇ ਆਪਾਂ ਯਾਰ ਇੰਨੇ ਲਿਆ ਕੇ ਇੰਨੇ ਵੇਚੀ ਜਾਂਦੇ ਰੇੜੀਆਂ ਵਾਲੇ, ਕਿ ਨਹੀਂ ਭਾ?
ਹਾਂ, ਸਹੀ ਗੱਲ ਆ ਵੀਰੇ। ਹੁਣ ਆ ਫੇਰ ਵੇਖਦੇ ਛਾਂਟੀ ਜਾਂਦੇ ਆ ਵੀ, ਵੇਖ ਲੈ, ਉਹ ਵੀ ਕੱਢੀ ਜਾਂਦੇ ਖਰਾਬ ਵਿੱਚੋਂ ਜਿਹੜੇ ਗਿੱਲਾ ਮਟਰ।
ਫੇਰ ਵਿਕਦੇ ਇੰਨੇ। ਛਾਂਟ ਲੈ, ਐਂ ਖਰਾਬ ਨਿਕਲ ਜਾਂਦੇ ਬਾਈ ਵਿੱਚੋਂ ਉਹਦੇ, ਹਲੇ ਹੋਰ ਨਿਕਲਣਗੇ।
ਹਾਂ ਵੀ ਨਿਕਲੀ ਜਾਂਦੇ ਆ
ਗੰਡੇ ਗੁੰਡੇ ਵੀ ਐਂ ਕਰਦੇ ਆ, ਆਲੂ ਉਲੂ
ਗੰਢੇ ਵੀ। ਹਾਂ ਵੀਰੇ, ਆਲੂ ਵੀ, ਗੰਢੇ ਵੀ, ਸਾਰਾ ਕੁਝ ਛਾਂਟ ਕੇ ਫੇਰ ਹੀ ਲੈ ਜਾਈਦਾ।
ਫੇਰ ਲਿਆਈਦਾ ਗਾਂ। ਇੱਥੇ ਅੱਗੇ ਤਾਂ ਧੁੱਪ ਵੀ ਨਹੀਂ ਨਿਕਲਦੀ, ਹੁਣ ਚੱਲ ਧੁੱਪ ਨਾਲ ਥੋੜਾ ਸੌਖਾ ਹੋ ਗਿਆ।
ਹਾਂ।
ਧੁੰਦਾਂ ਜੀਆਂ ਸਾਲਾ ਖਰਾਬ ਹੁੰਦਾ ਕੰਮ ਨਾ। ਕੰਪੀਟੀਸ਼ਨ ਬੜਾ ਨਹੀਂ ਹੋ ਗਿਆ ਯਾਰ? ਹੈਂ, ਕੰਪੀਟੀਸ਼ਨ ਬੜਾ ਨਹੀਂ ਹੋ ਗਿਆ ਹੁਣ? ਆਹ ਬਾਈ ਦੀ ਵੀਡੀਓ ਬਣਾਉਣ ਦਾ ਮੇਰਾ ਇੱਕ ਹੀ ਮਕਸਦ ਆ ਦੋਸਤੋ, ਵੀ ਤੁਸੀਂ ਪਹਿਲਾਂ ਸਾਹਮਣੇ ਵੇਖੋ ਇਹ ਵਿਚਾਰੇ ਕਿੰਨੀ ਮਿਹਨਤ ਕਰ ਰਹੇ ਆ। ਉੱਥੋਂ ਲਿਆ ਕੇ ਮਟਰ, ਜੇ ਇੱਕ ਗੱਟਾ ਮਟਰਾਂ ਦਾ ਲਿਆਂਦਾ ਤੇ ਉਹਦੇ ਚੋਂ ਗਲੇ ਸੜੇ ਮਟਰ ਤੁਸੀਂ ਸਾਹਮਣੇ ਵੇਖੋ ਕੱਢ ਰਹੇ ਆ ਛਾਂਟ ਛਾਂਟ ਕੇ, ਹਨਾ, ਚੰਗੇ ਚੰਗੇ ਮਟਰ ਉਹਦੇ 'ਚ ਪਾ ਰਹੇ ਆ। ਤੇ ਇਹਦੇ 'ਚ ਜਾਣੀ ਇਹਨਾਂ ਨੂੰ ਘਾਟਾ ਵੀ ਪੈ ਜਾਂਦਾ। ਜੇ ਇਹਨਾਂ ਨੇ ਮਟਰ ਤੀਹ ਰੁਪਈਏ ਕਿੱਲੋ ਲਏ ਆ ਨਾ, ਤੇ ਇਹਨਾਂ ਨੂੰ ਤੇਤੀ ਬੱਤੀ ਰੁਪਈਏ, ਚੌਂਤੀ ਰੁਪਈਏ ਪੈ ਜਾਂਦੇ ਆ। ਜੇ ਗਲੇ ਸੜੇ ਮਟਰ ਜ਼ਿਆਦੇ ਨਿਕਲਣ ਨਾ, ਫਿਰ ਚੌਂਤੀ ਵੀ ਪੈ ਜਾਂਦੇ ਆ, ਹੋ ਸਕਦਾ ਪੈਂਤੀ ਵੀ ਪੈ ਜਾਂਦੇ ਹੋਣ ਜੇ ਜ਼ਿਆਦੇ ਗਲੇ ਨਿਕਲ ਜਾਣ। ਇਹਦੇ ਵਿੱਚ ਇਹਨਾਂ ਦਾ ਕੀ ਕਸੂਰ ਹੈ? ਜੇ ਇਹ ਚਾਲੀ ਰੁਪਈਏ ਆਪਦੀ ਮਿਹਨਤ ਦੇ ਮੰਗਣਗੇ, ਆਪਾਂ ਪੰਜ ਸੱਤ ਰੁਪਈਏ, ਹੁਣ ਜਿਵੇਂ ਤੁਸੀਂ ਵੀਡੀਓ 'ਚ ਬਈ ਪੱਚੀ ਰੁਪਈਏ, ਤੀਹ ਰੁਪਈਏ ਮਟਰ ਵੇਖੇ ਆ, ਤੇ ਆਪਾਂ ਜੇ ਪਿੰਡਾਂ 'ਚ ਵੇਚਣ ਆਉਂਦੇ ਤੇ ਆਪਾਂ ਇਹਨਾਂ ਨਾਲ ਕੋਈ ਜਦਾਈ ਨਹੀਂ ਕਰਨੀ, ਕਿਉਂਕਿ ਇਹ ਬਈ ਆਪਣੀ ਸਿਰਫ ਮਿਹਨਤ ਮੰਗ ਰਹੇ ਆ। ਪੱਚੀ ਰੁਪਈਏ, ਤੀਹ ਰੁਪਈਏ ਕਿੱਲੋ ਮਟਰ ਲੈ ਕੇ ਵਿੱਚੋਂ ਛਾਂਟ ਕੇ ਜੇ ਇਹਨਾਂ ਨੂੰ ਆਪ ਨੂੰ ਪੈਂਤੀ ਪੈ ਰਹੇ, ਜੇ ਇਹ ਚਾਲੀ ਲਾ ਵੀ ਰਹੇ ਆ ਨਾ ਵੀਰੋ, ਇਹ ਆਪਣੀ ਮਿਹਨਤ ਮੰਗ ਰਹੇ ਆ। ਦੇਖੋ ਤੁਸੀਂ ਇੱਧਰ ਮਟਰ ਮੁਟਰ ਦੇਖੋ ਵਿਚਾਰਿਆਂ ਨੇ ਕਿਵੇਂ ਛਾਂਟੀ ਜਾਂਦੇ ਆ ਬਾਈ। ਸੋ ਮੇਰਾ ਲਾਸਟ 'ਤੇ ਇਹ ਬਾਈ ਦੀ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਤਾਂ ਕਿ ਸਾਰਿਆਂ ਨੂੰ ਸੁਨੇਹਾ ਮਿਲ ਜੇ, ਕਿਉਂਕਿ ਡੇਲੀ ਦੇ ਰੇਟ ਆਇਆ ਕਰਨੇ ਹੁਣ ਅੰਦਰਲੀ ਮੰਡੀ ਦੇ, ਅਤੇ ਅੰਦਰਲੀ ਮੰਡੀ ਦੇ ਰੇਟਾਂ ਦਾ ਫਰਕ ਰੇਹੜੀ ਵਾਲਿਆਂ ਨਾਲੋਂ ਵੀਰੋ ਰਹਿਣਾ ਹੀ ਰਹਿਣਾ, ਕਿਉਂਕਿ ਇਹਨਾਂ ਨੇ ਵੀਰੋ ਆਪਦੀ ਮਿਹਨਤ ਦੇ ਪੈਸੇ ਲੈਣੇ ਆ ਅਤੇ ਤੁਹਾਡੇ ਘਰ ਤੱਕ ਸਬਜ਼ੀ ਪਹੁੰਚਾਉਣੀ ਆ। ਇਹ ਉਹਨਾਂ ਨਾਲੋਂ ਬਹੁਤ ਜ਼ਿਆਦਾ ਚੰਗੇ ਆ ਜਿਹੜੇ ਮੰਗ ਕੇ, ਜਿਨ੍ਹਾਂ ਨੂੰ ਮੰਗ ਕੇ ਖਾਣ ਦੀ ਆਦਤ ਪਈ ਆ। ਇਹ ਵਿਚਾਰੇ ਮੰਗ ਕੇ ਨਹੀਂ ਖਾਂਦੇ ਤੇ ਮਿਹਨਤ ਕਰਕੇ ਕਮਾਈ ਕਰਦੇ ਆ ਬਈ। ਸੋ ਇਹਨਾਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਪੰਜ ਦਸ ਰੁਪਈਆਂ ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ ਬਾਈ। ਸੋ ਧੰਨਵਾਦ ਦੋਸਤੋ ਤੁਹਾਡਾ ਬਹੁਤ ਬਹੁਤ ਵੀਡੀਓ ਵੇਖਣ ਵਾਸਤੇ, ਤੇ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਤੇ ਜਿਨ੍ਹਾਂ ਨੇ ਪੇਜ ਨੂੰ ਆਪਣੇ ਫੇਸਬੁੱਕ ਤੇ ਫੋਲੋ ਨਹੀਂ ਕੀਤਾ, ਫੋਲੋ ਕਰ ਲਓ, ਤੇ ਜਿਨ੍ਹਾਂ ਨੇ ਕੀਤਾ ਹੋਇਆ ਬਾਈ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਵੀਂ ਵੀਡੀਓ ਲੈ ਕੇ ਕੱਲ੍ਹ ਨੂੰ ਹਾਜ਼ਰ ਹੋਵਾਂਗੇ ਦੁਬਾਰਾ ਫੇਰ ਨਵੇਂ ਰੇਟਾਂ ਦੇ ਨਾਲ। ਧੰਨਵਾਦ ਦੋਸਤੋ ਤੁਹਾਡਾ।